ਅਹ ਮੈਂ ਜਦੋਂ ਇਲੈਕਸ਼ਨ ਲੜਿਆ ਸੀ, ਮੇਰੇ ਕੁਝ ਪ੍ਰੋਜੈਕਟ ਟਾਰਗੇਟ ਕੱਢੇ ਹੋਏ ਸੀ। ਅੱਜ ਦਾ ਜਿਹੜਾ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਦੱਸਣ ਲੱਗਿਆ, ਉਹ ਸੀ ਰੇਲਵੇ ਬ੍ਰਿਜ ਦੇ ਬਾਰੇ।
ਹੂੰ।
ਬਠਿੰਡਾ ਜਿਹੜਾ ਸੱਤ ਲਾਈਨਾਂ ਪੈਂਦੀਆਂ, ਚਾਰ ਚੁਫੇਰੇ ਪੁਲਾਂ ਨਾਲ ਘਿਰਿਆ ਹੋਇਆ, ਅਹ ਲਾਈਨਾਂ ਨਾਲ ਘਿਰਿਆ ਹੋਇਆ, ਜਿਹਦੇ 'ਚ ਕੁਝ ਪੁਲ ਬਣ ਗਏ ਸੀ। ਮੈਂ ਜਦੋਂ ਐਮ ਐਲ ਏ ਬਣਿਆ ਤਾਂ ਪਹਿਲੇ ਬਜਟ ਦੇ ਵਿੱਚ ਛਿਆਸੀ ਕਰੋੜ ਰੁਪਈਆ ਦੋ ਪੁਲਾਂ ਵਾਸਤੇ, ਮੁਲਤਾਨੀਆਂ ਰੋਡ ਦਾ ਪੁਲ ਤੇ ਜਨਤਾ ਨਗਰ ਦਾ ਪੁਲ, ਇਹ ਵਾਸਤੇ ਮਨਜ਼ੂਰ ਕਰਾਈ ਹੈ। ਜਿਹੜਾ ਮੁਲਤਾਨੀਆਂ ਰੋਡ ਦਾ ਪੁਲ ਉਹ ਬਣ ਕੇ ਤਿਆਰ ਹੋ ਚੁੱਕਿਆ, ਚਾਲੂ ਕਰਤਾ ਸੀ, ਲੋਕਾਂ ਨੂੰ ਰਾਹਤ ਮਿਲੀ ਹੈ। ਲੱਖ ਡੇਢ ਲੱਖ ਦੀ ਆਬਾਦੀ ਸਾਡੇ ਹੈ, ਪਿੰਡ ਨੇ, ਸ਼ਹਿਰ ਹੈ। ਔਰ ਜਨਤਾ ਨਗਰ ਦੇ ਪੁਲ ਵਾਸਤੇ ਕਿਉਂਕਿ ਫੋਰੈਸਟ ਡਿਪਾਰਟਮੈਂਟ ਨੇ ਅੜਿੱਕਾ ਲਾਤਾ ਸੀ, ਉਹ ਕਹਿੰਦੇ ਸਾਨੂੰ ਲੈਂਡ ਦਿਓ। ਪਹਿਲਾਂ ਅਸੀਂ ਪੈਸੇ ਦੇ ਦਿੰਦੇ ਸੀਗੇ, ਲੈਂਡ ਨਹੀਂ ਸੀ ਚਾਹੀਦੀ। ਉਦੋਂ ਰੂਲ ਚੇਂਜ ਹੋ ਗਏ, ਅਸੀਂ ਉਹਦੇ ਵਾਸਤੇ ਦੋ ਤਿੰਨ ਜਗ੍ਹਾ ਲੈਂਡ ਦੇਖੀ ਜੋ ਉਹਨਾਂ ਨੂੰ ਐਪਰੋਪਰੀਏਟ ਨਹੀਂ ਲੱਗੀ। ਹੁਣ ਉਹ ਲੈਂਡ ਭੇਜੀ ਆ, ਉਹ ਇੰਤਕਾਲ ਜਿਹੜੇ ਮਹਿਕਮੇ ਦੇ ਨਾਲ ਹੋ ਜਾਣਗੇ। ਜਨਤਾ ਨਗਰ ਦੇ ਪੁਲ ਦੇ ਵੀ ਅਸੀਂ ਬੜੀ ਜਲਦੀ ਟੈਂਡਰ ਕਰਨ ਜਾ ਰਹੇ ਹਾਂ। ਔਰ ਇਸ ਤੋਂ ਇਲਾਵਾ ਮੈਂ ਜਦੋਂ ਆਪਦੇ ਇਲੈਕਸ਼ਨ 'ਚ ਵੀ ਗਿਆ ਔਰ ਉਸ ਤੋਂ ਬਾਅਦ ਪਾਰਲੀਮੈਂਟ ਦਾ ਇਲੈਕਸ਼ਨ ਹੋਇਆ ਉਦੋਂ ਵੀ ਗਿਆ, ਹਾਜੀ ਰਤਨ ਰੋਡ ਤੋਂ ਜਦੋਂ ਅਸੀਂ ਬਠਿੰਡਾ ਕੈਮੀਕਲ ਵੱਲ ਜਾਂਦੇ ਹਾਂ, ਧੂਰੀ ਰੋਡ ਜਿਹੜੀ ਰੇਲਵੇ ਲਾਈਨ ਹੈ ਹਸਪਤਾਲ ਦੇ ਕੋਲੇ, ਉੱਥੇ ਇੱਕ ਰੇਲਵੇ ਫਾਟਕ ਹੈ ਔਰ ਫਾਟਕ ਤੋਂ ਪਾਰ ਬਹੁਤ ਵੱਡੀਆਂ ਆਬਾਦੀਆਂ ਨੇ। ਊਧਮ ਸਿੰਘ ਨਗਰ ਹੈ, ਦੀਪ ਸਿੰਘ ਨਗਰ ਹੈ, ਬਲਰਾਜ ਨਗਰ ਹੈ, ਬੰਗੀ ਨਗਰ ਹੈ, ਕ੍ਰਿਸ਼ਨਾ ਕਲੋਨੀ ਹੈ ਅਤੇ ਇੱਕ ਉਹ ਜਿਹੜੀ ਗਣਪਤੀ ਦੇ ਨਾਲ ਕਲੋਨੀ ਹੈ ਉਹ ਬਣੀ ਹੋਈ ਹੈ। ਉਸ ਤੋਂ ਉੱਧਰ ਦੇ ਵੀ ਲੋਕ ਇੱਧਰ ਨੂੰ ਨੇੜੇ ਰਸਤੇ ਆਉਣਾ ਚਾਹੁੰਦੇ ਆ। ਔਰ ਜਿਹੜਾ ਸਭ ਤੋਂ ਨੇੜੇ ਦਾ ਏਰੀਆ ਉਹ ਕਚਹਿਰੀਆਂ ਨੂੰ, ਸਕੂਲਾਂ ਨੂੰ, ਹਸਪਤਾਲ ਨੂੰ ਸਾਰਾ ਤਿੰਨ ਮਿੰਟ ਦਾ ਰਸਤਾ ਹੈ, ਪਰ ਉੱਥੇ ਲੋਕਾਂ ਨੂੰ ਘੰਟਾ ਘੰਟਾ ਖੜ੍ਹਨਾ ਪੈ ਜਾਂਦਾ ਸੀ ਕਿਉਂਕਿ ਫਾਟਕ ਬੰਦ ਹੁੰਦਾ ਸੀ। ਮੈਂ ਮਹਿਸੂਸ ਕੀਤਾ, ਹਾਲਾਂਕਿ ਉਸ ਇਲਾਕੇ ਦੇ ਲੋਕਾਂ ਨੇ ਕਦੇ ਡਿਮਾਂਡ ਨਹੀਂ ਕੀਤੀ। ਮੈਂ ਪਾਰਲੀਮੈਂਟ ਵੇਲੇ ਖੁੱਡੀਆਂ ਸਾਹਿਬ ਦੀ ਮੀਟਿੰਗ ਚੱਲ ਰਹੀ ਸੀ, ਮੈਂ ਅਨਾਉਂਸ ਕਰਕੇ ਆਇਆ ਸੀ ਵੀ ਤੁਸੀਂ ਮੈਥੋਂ ਮੰਗਿਆ ਨਹੀਂ, ਡਿਮਾਂਡ ਨਹੀਂ ਕੀਤੀ, ਮੈਂ ਤੁਹਾਡੀ ਤਕਲੀਫ ਨੂੰ ਸਮਝਿਆ ਕਿ ਤੁਹਾਡੇ ਇੱਥੇ ਰੇਲਵੇ ਪੁਲ ਬਣਨਾ ਚਾਹੀਦਾ, ਮੈਂ ਇਸ ਦੇ ਲਈ ਯਤਨ ਕਰੂੰਗਾ। ਮੈਂ ਇਹ ਨਹੀਂ ਕਹਿ ਕੇ ਆਇਆ ਸੀ ਕਿ ਮੈਂ ਜ਼ਰੂਰ ਬਣਾ ਦੂੰ, ਔਰ ਮੈਂ ਉਸ ਤੋਂ ਯਤਨ ਆਰੰਭੇ ਸੀ। ਉਹਨਾਂ ਯਤਨਾਂ ਦੇ ਨਾਲ ਮੈਂ ਆ ਪਹਿਲਾ ਜਿਹੜਾ ਲੈਟਰ ਆਪਦਾ ਲਿਖਿਆ ਉਨੱਤੀ ਚਾਰ ਪੱਚੀ ਨੂੰ ਰੇਲਵੇ ਮਿਨਿਸਟਰ ਨੂੰ ਲਿਖਿਆ ਸੀ ਮੈਂ, ਔਰ ਨਾਲ ਹੀ ਇੱਕ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਡੀਓ ਲਿਖਵਾਇਆ ਸੀ। ਇਹ ਤੀਹ ਨੂੰ ਲਿਖਵਾਇਆ ਸੀ ਅਗਲੇ ਦਿਨ, ਸ਼ੌਕਤ ਅਹਿਮਦ ਪਰੇ ਜੀ ਉਦੋਂ ਡਿਪਟੀ ਕਮਿਸ਼ਨਰ ਸੀ। ਔਰ ਉਸ ਦੇ ਉੱਤੇ ਪ੍ਰੋਸੈਸ ਚੱਲਦਾ ਰਿਹਾ ਔਰ ਇਹ ਮੈਨੂੰ ਮੈਂ ਇਸ ਨੂੰ ਫਾਲੋ ਅਪ ਕਰਦਾ ਰਿਹਾ। ਉਸ ਦਾ ਸਿੱਟਾ ਇਹ ਹੋਇਆ ਕਿ ਤੀਹ ਇੱਕ ਛੱਬੀ ਨੂੰ ਆਹ ਜਿਹੜੀ ਚਿੱਠੀ ਹੈ ਮੈਨੂੰ ਉਸ ਦੇ ਪੁਲ ਦੀ ਮਨਜ਼ੂਰੀ ਦੀ, ਇਹ ਜਿਹੜਾ R P Singh chief bridges engineer ਹੈ, ਉਸ ਵੱਲੋਂ ਆਈ ਹੈ to Jagroop Singh Gill M L A Bathinda urban. ਔਰ ਇਸ ਦੇ ਨਾਲ ਜਿਹੜੀਆਂ ਸਾਰੀਆਂ ਆਬਾਦੀਆਂ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਏਗਾ ਔਰ ਜਿਹੜੇ ਉੱਥੋਂ ਦੇ ਲੋਕ ਹੈ ਉਹ ਸਾਰੇ ਤਿੰਨ ਮਿੰਟਾਂ ਦੇ ਵਿੱਚ ਹੀ ਸ਼ਹਿਰ ਦੇ ਨਾਲ ਉਹ ਜੁੜ ਜਾਣਗੇ। ਮੈਂ ਇਸ ਦੇ ਲਈ ਕੇਂਦਰ ਦੀ ਰੇਲਵੇ ਮਿਨਿਸਟਰੀ ਦਾ ਵੀ ਧੰਨਵਾਦੀ ਹਾਂ। ਔਰ ਇਸ ਦੇ ਨਾਲ ਨਾਲ ਜਿਹੜਾ ਪਹਿਲਾਂ ਮਾਨਸਾ ਰੋਡ ਦੇ ਉੱਤੇ ਤੁਸੀਂ ਦੇਖਿਆ ਹੋਊ ਜਿਹੜਾ ਅੰਡਰ ਬ੍ਰਿਜ ਹੈ, ਜਦੋਂ ਬਾਰਿਸ਼ਾਂ ਆਉਂਦੀਆਂ ਤੇ ਉਹ ਰਸਤਾ ਸਾਰਾ ਬਲੌਕ ਹੋ ਜਾਂਦਾ ਹੈ, ਉੱਥੋਂ ਦੀ ਕੋਈ ਵਹੀਕਲ ਨਹੀਂ ਟੱਪ ਸਕਦਾ, ਬਹੁਤ ਵੱਡੀ ਮੁਸ਼ਕਲ ਹੁੰਦੀ ਹੈ। ਲੋਕ ਮੇਰੇ ਕੋਲ ਆਉਂਦੇ ਸੀ। ਉਹ ਐਨ ਐਚ I A ਤੋਂ ਉਣਹੱਤਰ ਪੁਆਇੰਟ ਅਠੱਤੀ ਲੱਖ ਦਾ ਟੈਂਡਰ ਹੋ ਚੁੱਕਿਆ ਹੈ, ਵਰਕ ਆਰਡਰ ਉਹਦੇ ਹਜੇ ਨਹੀਂ ਹੋਏ। ਔਰ ਵਿੱਚ ਬਾਰਿਸ਼ਾਂ ਦੇ ਵਿੱਚ ਉਹ ਸਾਰੀਆਂ ਆਬਾਦੀਆਂ ਜਿਹੜੀਆਂ ਉਸ ਪੁਲ ਤੋਂ ਪਾਰ ਨੇ, ਭਾਵੇਂ ਉਹ ਸੁਸ਼ਾਂਤ ਸਿਟੀ ਵਨ ਹੈ, ਸੁਸ਼ਾਂਤ ਸਿਟੀ ਟੂ ਹੈ, ਚਾਰ ਸੌ ਕਿੱਲਾ ਇੰਡਸਟਰੀਅਲ ਏਰੀਆ ਹੈ, ਉਸ ਦੇ ਨਾਲ ਸਾਰੀਆਂ ਆਬਾਦੀਆਂ ਤੇ ਨਾਲ ਲੱਗਦੇ ਜਿਹੜੇ ਪੱਚੀ ਤੀਹ ਪਿੰਡ ਉੱਧਰੋਂ ਬਠਿੰਡੇ ਨੂੰ ਆਉਂਦੇ ਆ ਜਾਂ ਬਠਿੰਡੇ ਵਾਲੇ ਉੱਧਰ ਨੂੰ ਜਾਂਦੇ ਆ, ਬਹੁਤ ਵੱਡੀ ਰਾਹਤ ਉਹਨਾਂ ਨੂੰ ਮਿਲੇਗੀ। ਇਸੇ ਤਰ੍ਹਾਂ ਜਦੋਂ ਰਿੰਗ ਰੋਡ ਬਣੀ ਹੈ, ਰਿੰਗ ਰੋਡ ਬਣਾਉਂਦੇ ਸਮੇਂ ਉੱਥੇ ਵੀ ਇੱਕ ਅੰਡਰ ਬ੍ਰਿਜ ਹੈ, ਉਦੋਂ ਧਿਆਨ ਨਹੀਂ ਕੀਤਾ ਗਿਆ ਕਿ ਉਸ ਨੂੰ ਉੱਤੋਂ ਕਵਰ ਕੀਤਾ ਜਾਵੇ। ਜਦੋਂ ਉਸ ਨੂੰ ਚਾਲੂ ਕੀਤਾ ਗਿਆ, ਜਿਹੜੀਆਂ ਬਾਰਿਸ਼ਾਂ ਜਦੋਂ ਆਈਆਂ ਨੇ, ਉੱਥੇ ਬਹੁਤ ਬੁਰਾ ਹਾਲ ਹੋ ਗਿਆ ਸੀ, ਜਿਹੜੇ ਵਹੀਕਲ ਉਹਦੇ ਵਿੱਚ ਰੁਕ ਗਏ ਸੀ। ਉਸ ਦੇ ਲਈ ਯਤਨ ਕੀਤੇ ਸੀ, ਉਹਦੇ ਲਈ ਨੌਂ ਕਰੋੜ ਬਾਈ ਲੱਖ ਰੁਪਏ ਦੀ ਜਿਹੜੀ ਮਨਜ਼ੂਰੀ ਹੈ ਇਹ ਆ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਦੇ ਉੱਤੇ ਜਿਹੜਾ ਹੈ ਸ਼ੈੱਡ ਪਾਵਾਂਗੇ ਔਰ ਜਿਹੜੀਆਂ ਆਉਣ ਵਾਲੀਆਂ ਬਾਰਿਸ਼ਾਂ ਦੇ ਵਿੱਚ ਉਹ ਰਾਹਤ ਮਿਲੂ ਲੋਕਾਂ ਨੂੰ। ਉਸ 'ਚ ਇਕੱਲਾ ਸ਼ੈੱਡ ਨਹੀਂ, ਉਹਦੇ 'ਤੇ ਇਲੈਕਟ੍ਰਿਕ ਪੋਲ ਲਾਉਣ ਵਾਸਤੇ ਇੱਕ ਸੌ ਉਨੱਤੀ ਪੁਆਇੰਟ ਚੁਹੱਤਰ ਲੱਖ ਰੁਪਈਆ ਇਲੈਕਟ੍ਰਿਕ ਪੋਲ ਜਿਹੜੇ ਫਿਕਸ ਹੋਣੇ ਆ ਉਹਦਾ। ਹੋਰਟੀਕਲਚਰ ਦਾ ਕੰਮ ਹੋਊਗਾ, ਜਿਹਦੇ ਵਿੱਚ ਦਰਖਤ ਜਾਂ ਹੋਰ ਜਿਹੜਾ ਤੁਸੀਂ ਲਾਉਣਾ ਉਹਨੂੰ ਫੁੱਲ ਫੁਲਵਾੜੀ ਵਗੈਰਾ ਜੋ ਵੀ ਹੈ। ਔਰ ਮੇਨਟੇਨੈਂਸ ਵਾਸਤੇ ਚੁਹੱਤਰ ਪੁਆਇੰਟ ਤੇਈ ਲੱਖ ਰੁਪਈਆ ਰੱਖਿਆ ਗਿਆ ਔਰ ਕੰਟੀਜੈਂਸੀ ਚਾਰਜ ਨੌਂ ਪੁਆਇੰਟ ਛਿਆਹਠ ਕਰੋੜ ਛਿਆਹਠ ਲੱਖ ਰੁਪਏ ਰੱਖੇ ਗਏ ਹੈ। ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਫਾਈਨਾਂਸ ਡਿਪਾਰਟਮੈਂਟ ਦਾ, ਜਿਨ੍ਹਾਂ ਨੇ ਮਨਜ਼ੂਰੀ ਦਿੱਤੀ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਉਸ ਨੂੰ ਵੀ ਕਵਰ ਕਰ ਦੇਣਾ ਤਾਂ ਕਿ ਜਿੰਨੀਆਂ ਵੀ ਉਹ ਭੁੱਚੋ ਰੋਡ ਤੋਂ ਵਹੀਕਲ ਆਉਂਦੇ ਨੇ ਮਾਨਸਾ ਰੋਡ ਨੂੰ ਜਾਂ ਇੱਧਰੋਂ ਰਿੰਗ ਰੋਡ ਪੈ ਕੇ ਜਾਂਦੇ ਨੇ, ਉਹਨਾਂ ਨੂੰ ਬਹੁਤ ਵੱਡੀ ਰਾਹਤ ਹੋਏਗੀ ਇਹਦੇ ਨਾਲ। ਇਸ ਦੇ ਨਾਲ ਨਾਲ ਹੀ ਜਿੱਥੇ ਜਾ ਕੇ ਰਿੰਗ ਰੋਡ ਭੁੱਚੋ ਰੋਡ ਦੇ ਵਿੱਚ ਚੰਡੀਗੜ੍ਹ ਰੋਡ ਜਾਂਦੀ ਉਹਨੂੰ ਟੱਚ ਕਰਦੀ ਹੈ, ਉੱਥੇ ਵੀ ਸਾਹਮਣੇ ਉੱਚਾ ਉਹ ਗੱਡੀਆਂ ਜਿਹੜੀਆਂ ਜ਼ਿਆਦਾ ਨਾਲ ਜਾ ਕੇ ਉੱਪਰ ਦੀ ਰਾਊਂਡ ਕਰਨੀਆਂ ਪੈਂਦੀਆਂ ਨੇ ਜਾਂ ਰੌਂਗ ਸਾਈਡ ਲੈ ਜਾਂਦੇ ਲੋਕ, ਔਰ ਐਕਸੀਡੈਂਟਾਂ ਦਾ ਬੜਾ ਖਤਰਾ ਸੀ। ਉਸ ਦੇ ਲਈ ਵੀ ਇੱਕ ਡਕਟ ਬਣਾਉਣ ਵਾਸਤੇ ਪੈਸਿਆਂ ਦੀ ਮਨਜ਼ੂਰੀ ਹੋ ਕੇ ਉਹਦੇ ਟੈਂਡਰ ਹੋ ਚੁੱਕੇ ਹੈ ਔਰ ਆਉਣ ਵਾਲੇ ਥੋੜ੍ਹੇ ਸਮੇਂ 'ਚ ਉੱਥੇ ਇੱਕ ਡਕਟ ਬਣ ਜਾਏਗਾ, ਜਿਹਦੇ ਨਾਲ ਜਿੰਨੀਆਂ ਵੀ ਟ੍ਰੈਫਿਕ ਆਏਗਾ ਉਦੋਂ ਥੱਲੇ ਰਿੰਗ ਰੋਡ ਨੂੰ ਆ ਜਾਇਆ ਕਰੇਗਾ ਔਰ ਰਿੰਗ ਰੋਡ ਦਾ ਟ੍ਰੈਫਿਕ ਥੱਲੇ ਦੀ ਟੱਪ ਕੇ ਚੰਡੀਗੜ੍ਹ ਸਾਈਡ ਨੂੰ ਚਲਾ ਜਾਏਗਾ। ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਮੇਰੇ ਹਲਕੇ ਦੇ ਵਿੱਚ ਪਹਿਲਾਂ ਰਿੰਗ ਰੋਡ ਬਣਾਈ। ਰਿੰਗ ਰੋਡ ਚਾਲੂ ਕਰਨ ਤੋਂ ਬਾਅਦ ਜਦੋਂ ਇਹ ਤਕਲੀਫ ਆਈ, ਮੈਂ ਨਾਲ ਦੀ ਨਾਲ ਧਿਆਨ 'ਚ ਲਿਆਂਦੀ, ਇਹ ਵੀ ਤਕਲੀਫ ਨੂੰ ਦੂਰ ਕਰਨ ਵਾਸਤੇ ਜਿਹੜੇ ਪੈਸੇ ਹੈ ਸੈਂਕਸ਼ਨ ਕਰ ਦਿੱਤੇ ਹੈ। ਮੈਂ ਬਠਿੰਡੇ ਦੇ ਲੋਕਾਂ ਨੂੰ ਵਧਾਈ ਵੀ ਦਿੰਦਾ ਔਰ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ।
ਗਿੱਲ ਸਾਹਿਬ, ਪਟਿਆਲਾ ਫਾਟਕ ਵਾਲਾ ਜਿਹੜਾ ਅੰਡਰ ਬ੍ਰਿਜ ਆ, ਉਹ ਰੁਕਿਆ ਹੋਇਆ ਕਾਫੀ ਲੰਬੇ ਟਾਈਮ ਤੋਂ, ਜਦੋਂ ਕਿ ਚਲਾਇਆ ਜਾ ਸਕਦਾ ਉਹਨੂੰ।
ਉਹਦੇ ਵਿੱਚ ਜੀ ਰੇਲਵੇ ਦੀਆਂ ਦੋ ਤਿੰਨ ਵਾਰੀ ਦਿੱਕਤਾਂ ਆ ਗਈਆਂ ਨੇ। ਉਹਨਾਂ ਦੀ ਜਿਹੜੀ ਟੈਕਨੀਕਲ ਸੈਂਕਸ਼ਨ ਸੀ, ਐਕਚੁਅਲੀ ਕੀ ਹੈ, ਅਸਲ ਦੇ ਵਿੱਚ ਤਾਂ ਜਦੋਂ ਤੁਸੀਂ ਪ੍ਰੋਜੈਕਟ ਸੈਂਕਸ਼ਨ ਕਰਾਉਣੇ ਹੋ ਉਦੋਂ ਹੀ ਇੰਨਾ ਧਿਆਨ ਜਾਂ ਉਹਦੀ ਸੁਪਰਵਿਜ਼ਨ ਚਾਹੀਦੀ ਹੈ ਕਿ ਉਹ ਪ੍ਰੋਪਰ ਸੈਂਕਸ਼ਨ ਹੋ ਜੇ, ਬਾਅਦ ਵਿੱਚ ਵਾਰ-ਵਾਰ ਅੜਿੱਕੇ ਨਾ ਹੋਣ। ਉਸ ਦੇ ਵਿੱਚ ਤਿੰਨ ਵਾਰ ਅੜਿੱਕੇ ਆਏ ਆ, ਕੁਛ ਪਰਸੂਏਸ਼ਨ ਦੀ ਘਾਟ ਰਹਿ ਜਾਂਦੀ ਹੈ ਪਿਛਲੇ ਸਮੇਂ 'ਚ ਰਹੀ। ਦੇਖੋ, ਮੈਂ ਮਸਤਾਨੀਆਂ ਰੋਡ ਪੁਲ ਸ਼ੁਰੂ ਕਰਾਇਆ ਸੀ, ਸਾਡਾ ਪੀਰੀਅਡ ਨਵੰਬਰ ਪੱਚੀ ਸੀ ਅਤੇ ਅਸੀਂ ਵੱਧ ਤੋਂ ਵੱਧ ਡੇਢ ਮਹੀਨਾ ਲੇਟ ਹੋ ਸਕੇ ਹਾਂ, ਔਰ ਉਹ ਵੀ ਜਿਹੜੇ ਪਰਲੇ ਪੁਲ ਬਣਨੇ ਸੀ ਉਹਨਾਂ ਦਾ ਵੀ ਇੰਨਾ ਹੀ ਪੀਰੀਅਡ ਸੀ, ਉਹਨੂੰ ਪੰਜ ਸਾਲ ਤੋਂ ਉੱਤੇ ਸਮਾਂ ਹੋ ਗਿਆ। ਹੁਣ ਮੈਂ ਸਮਝਦਾ ਉਹਦੀ ਪਰਸੂਏਸ਼ਨ ਦੀ ਘਾਟ ਰਹੀ ਹੈ। ਮੈਂ ਕਿਹਾ ਵੀ ਹੈ ਰੇਲਵੇ ਡਿਪਾਰਟਮੈਂਟ ਨੂੰ, ਆਪ ਵੀ ਮਿਲਿਆ, ਜਲਦੀ ਹੋ ਜਾਏਗਾ, ਉਸਨੂੰ ਚਾਲੂ ਕਰ ਦਿੱਤਾ ਜਾਏਗਾ।